ਪ੍ਰੀਮੀਅਰਸ ਮੋਸਟਲੀ ਪਹਿਲਾਂ ਹੁੰਦੇ ਆ, ਸਾਡਾ Success Party ਤੇ ਪ੍ਰੀਮੀਅਰ ਦੋਨੇ ਇਕੱਠੇ ਹੋਏ ਸਕਸੈਸ ਤੋਂ ਬਾਅਦ।
ਤੇ ਇੱਕ ਪਾਵਰਫੁਲ ਕਰੈਕਟਰ ਰੋਲ ਪਲੇ ਕੀਤਾ ਇਸ ਦੇ ਵਿੱਚ ਤੁਸੀਂ ਪਾਵਰਫੁਲ ਵੂਮਨ ਦਾ। ਜਦੋਂ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਘਰ ਅਜਿਹੇ ਨੇ ਜਿੱਥੇ ਕੁੜੀਆਂ ਤੇ Restrictions ਹੈ, ਤੇ ਕੀ ਲੱਗਦਾ ਹੈ daaro ਉਹਨਾਂ ਘਰਾਂ ਤੇ ਅਸਰ ਕਰੇਗੀ?
Restrictions ਤਾਂ ਕੁੜੀਆਂ ਲਈ ਹਮੇਸ਼ਾ ਹੀ ਰਹਿੰਦੀਆਂ ਨੇ, ਪਰ ਮੈਨੂੰ ਲੱਗਦਾ ਕਿ ਜੇ ਸਹੀ ਤਰੀਕੇ ਨਾਲ ਕੁੜੀਆਂ ਕੰਮ ਕਰਨ ਤਾਂ ਨਹੀਂ ਵੀ ਹੁੰਦੀਆਂ Restrictions। ਕਰੈਕਟਰ ਕਿਉਂ ਮਿਲਦੇ ਨੇ ਜਾਂ ਇਹੋ ਜਿਹੇ ਹੀ ਆਉਂਦੇ ਨੇ? ਮੈਂ ਖੁਸ਼ ਹਾਂ ਕਿ ਮੈਨੂੰ ਇਹੋ ਜਿਹੇ ਕਰੈਕਟਰਸ ਆਉਂਦੇ ਨੇ, ਇਹ ਸਾਰਿਆਂ ਦੀ ਝੋਲੀ ਨਹੀਂ ਪੈਂਦੇ।
daaro ਕਿੰਨੇ ਕੁ ਛਾਪ ਛੱਡੇਗੀ ਇਹ ਦਰਸ਼ਕਾਂ ਦੇ ਦਿਲਾਂ ਤੇ? ਕਿਉਂਕਿ ਅਕਸਰ ਦੇਖਿਆ ਜਾਂਦਾ ਕੋਈ ਵੀ ਵੈਬ ਸੀਰੀਜ਼ ਹੈ, ਫਿਲਮ ਹੈ, ਅਸੀਂ ਰੀਲ ਵੀ ਦੇਖਦੇ ਆ ਜਿਹੜੀ 1 ਮਿੰਟ ਦੀ, ਓਨੀ ਦੇਰ ਤੱਕ ਅਸਰ ਰਹਿੰਦਾ, ਚਲੋ 1 ਘੰਟੇ ਹੋਰ ਰਹਿ ਜਾਂਦਾ ਅਸਰ। daaro ਦਾ ਕਿੰਨਾ ਅਸਰ?
ਫੀਮੇਲਸ ਵੈਸੇ ਹੀ ਬੰਦਿਆਂ ਨਾਲੋਂ ਜ਼ਿਆਦਾ ਸਟਰੋਂਗ ਨੇ, ਮੈਂ ਇਹ ਮੰਨਦੀ ਹਾਂ। ਪਰਮਾਤਮਾ ਨੇ ਵੱਧ ਪੇਸ਼ੈਂਸ, ਔਰ ਜਦੋਂ ਵਾਹਿਗੁਰੂ ਨੇ ਇੱਕ, ਜਿਵੇਂ ਆਪਾਂ ਕਹੀਏ ਕਿ ਔਰਤ ਇੱਕ ਬੱਚੇ ਨੂੰ ਜਨਮ ਦੇ ਦਿੰਦੀ ਹੈ, ਜੇ ਪਰਮਾਤਮਾ ਨੇ ਔਰਤ ਦੇ ਹਿੱਸੇ ਲਾਇਆ ਨਾ ਤਾਂ ਕੁਛ ਸੋਚ ਕੇ ਹੀ ਲਾਇਆ ਕਿ ਇਹ ਵੱਧ ਸਹਿ ਵੀ ਸਕਦੀ ਹੈ ਔਰ ਵੱਧ ਪਾਵਰਫੁਲ ਵੀ ਹੈ। ਫਿਲਮਾਂ ਵੇਖਦੇ ਹਾਂ ਤਾਂ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਿਨੇਮਾ, ਸਾਡੀਆਂ ਜਿਹੜੀਆਂ ਕਹਾਣੀਆਂ, ਸਾਡਾ ਜਿਹੜਾ ਕੰਟੈਂਟ, ਇਹ ਹੋਰ ਲੋਕਾਂ ਤੱਕ ਤਾਂ ਹੀ ਪਹੁੰਚੂਗਾ ਜੇ ਉਹਨਾਂ ਦੀ ਲੈਂਗੁਏਜ ਦੇ ਵਿੱਚ ਡੱਬ ਹੋਊਗਾ, ਹੈ ਨਾ? ਸੋ ਇਹ ਇੱਦਾਂ ਸਿਨੇਮਾ ਗਰੋ ਕਰੂਗਾ। ਸੋ ਇਹ ਬਹੁਤ ਚੰਗੀ ਗੱਲ ਆ ਕੇਬਲ ਵਨ ਦੀ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ ਔਰ ਇਹ ਬਹੁਤ ਵੱਡੀ ਸੋਚ ਹੈ।
OTT platform cable 1 ਤੇ daaro release ਹੋ ਚੁੱਕੀ ਹੈ ਤੇ daaro ਦੀ ਦਾ ਪਾਵਰਫੁਲ ਵੂਮਨ ਇਸ ਵਕਤ ਸਾਡੇ ਨਾਲ ਮੌਜੂਦ ਹੈ, daaro Kul Sidhu ਜੀ। ਬਹੁਤ ਸਵਾਗਤ ਹੈ ਜੀ ਤੁਹਾਡਾ The Unmute ਤੇ।
Thank you so much.
ਅੱਜ Success Party ਕੀਤੀ ਹੈ ਤੁਸੀਂ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ daaro ਨੂੰ, ਕਿਵੇਂ ਦਾ ਲੱਗ ਰਿਹਾ?
ਆਬਵੀਅਸਲੀ ਵਧੀਆ, ਔਰ ਚੰਗੀ ਗੱਲ ਇਹ ਹੈ ਕਿ ਪ੍ਰੀਮੀਅਰਸ ਮੋਸਟਲੀ ਪਹਿਲਾਂ ਹੁੰਦੇ ਆ, ਸਾਡਾ Success Party ਤੇ ਪ੍ਰੀਮੀਅਰ ਦੋਨੇ ਇਕੱਠੇ ਹੋਏ ਸਕਸੈਸ ਤੋਂ ਬਾਅਦ।
ਇਹ ਅਸਲ ਜ਼ਿੰਦਗੀ ਨਾਲ ਕਿੰਨਾ ਕੁ ਰਿਲੇਟ ਕਰਦੇ ਹੋ ਤੁਸੀਂ ਇਸ ਵੈਬ ਸੀਰੀਜ਼?
ਨਹੀਂ, ਮੇਰੀ ਜ਼ਿੰਦਗੀ ਨਾਲ ਤਾਂ ਮੈਂ ਕਹਾਂ ਕੋਈ ਰਿਲੇਟ ਇੱਦਾਂ ਨਹੀਂ ਹੈਗਾ, ਐਸੀ ਕੋਈ ਗੱਲ ਨਹੀਂ ਹੈਗੀ, ਪਰ ਹਾਂ ਕਿ ਬਹੁਤ ਰਾਅ ਰੀਅਲ ਐਸੇ ਲੋਕ ਅਸੀਂ ਵੇਖਦੇ ਹਾਂ ਮੋਸਟਲੀ, ਪਰ ਅਸੀਂ ਇਗਨੋਰ ਕਰਦੇ ਹਾਂ ਜੇ ਲੋਕਾਂ ਨੂੰ, ਸਾਡੇ ਕੋਲੇ ਵੀ ਫਿਰਦਾ ਹੋਵੇ। ਪਰ ਤੁਸੀਂ ਇਹ ਸੋਚੋ ਕਿ ਉਹਨਾਂ ਦੀਆਂ ਜ਼ਿੰਦਗੀਆਂ 'ਚ ਪਤਾ ਨਹੀਂ ਕੀ ਕੁਛ ਚੱਲਦਾ ਹੁੰਦਾ ਵਿਚਾਰਿਆਂ ਦੀਆਂ। ਜਿਵੇਂ ਤੁਸੀਂ ਹੁਣ ਅੰਦਰ ਤੁਸੀਂ 2 ਐਪੀਸੋਡਸ ਦੇਖੇ ਹੀ ਆ, ਹੈ ਨਾ? ਤੇ ਮੈਨੂੰ ਲੱਗਦਾ ਕਿ ਤੁਹਾਨੂੰ ਐਂ ਲੱਗਿਆ ਹੋਊਗਾ ਕਿ ਜਾ ਕੇ ਅਗਲੇ ਅਗਲੇ ਦੇਖਾਂ, ਲੱਗਿਆ ਤੁਹਾਨੂੰ? ਹਾਂ, ਬਸ।
ਤੇ ਇੱਕ ਪਾਵਰਫੁਲ ਕਰੈਕਟਰ ਰੋਲ ਪਲੇ ਕੀਤਾ ਇਸ ਦੇ ਵਿੱਚ ਤੁਸੀਂ ਪਾਵਰਫੁਲ ਵੂਮਨ ਦਾ। ਜਦੋਂ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਘਰ ਅਜਿਹੇ ਨੇ ਜਿੱਥੇ ਕੁੜੀਆਂ ਤੇ Restrictions ਹੈ, ਤੇ ਕੀ ਲੱਗਦਾ ਹੈ daaro ਉਹਨਾਂ ਘਰਾਂ ਤੇ ਅਸਰ ਕਰੇਗੀ?
Restrictions ਤਾਂ ਕੁੜੀਆਂ ਲਈ ਹਮੇਸ਼ਾ ਹੀ ਰਹਿੰਦੀਆਂ ਨੇ, ਪਰ ਮੈਨੂੰ ਲੱਗਦਾ ਕਿ ਜੇ ਸਹੀ ਤਰੀਕੇ ਨਾਲ ਕੁੜੀਆਂ ਕੰਮ ਕਰਨ ਤਾਂ ਨਹੀਂ ਵੀ ਹੁੰਦੀਆਂ Restrictions। ਪੇਰੈਂਟਸ ਨੂੰ ਯਕੀਨ ਦਿਵਾਉਣਾ ਤੁਹਾਡੇ ਸਿਰ ਤੇ ਹੈ, ਹਨਾ? ਅਸੀਂ ਵੀ ਘਰਾਂ ਚੋਂ ਨਿਕਲੇ ਹਾਂ। ਪੇਰੈਂਟਸ ਦਾ ਜਿਸ ਤਰੀਕੇ ਦਾ ਸਮਾਜ ਹੈ ਜਾਂ ਕ੍ਰਾਈਮ ਹੈ, ਪੇਰੈਂਟਸ ਦਾ ਤੁਹਾਡੇ ਤੇ ਪਾਬੰਦੀਆਂ ਲਾਉਣਾ ਗਲਤ ਨਹੀਂ ਹੈਗਾ। ਮਤਲਬ ਉਹ ਫਿਕਰਮੰਦ ਹੁੰਦੇ ਨੇ ਤੁਹਾਡੇ ਲਈ, ਤਾਂ ਕਿਤੇ ਨਾ ਕਿਤੇ ਉਹ ਵੀ ਸਹੀ ਨੇ। ਔਰ ਮੈਨੂੰ ਲੱਗਦਾ ਕਿ ਜੇ ਤੁਸੀਂ ਉਹਨਾਂ ਨੂੰ ਇਹ ਯਕੀਨ ਦਿਵਾ ਦਿਓ ਕਿ ਮਤਲਬ ਅਸੀਂ ਬਾਹਰ ਜਾ ਰਹੀਆਂ, ਕਿਤੇ ਵੀ ਜਾ ਰਹੀਆਂ, ਤੇ ਅਸੀਂ ਮਤਲਬ ਤੁਹਾਨੂੰ ਨਿਰਾਸ਼ ਨਹੀਂ ਕਰਾਂਗੀਆਂ ਜਾਂ ਕੁਝ ਵੀ ਐਸਾ ਨਹੀਂ ਕਰਾਂਗੀਆਂ ਜਿਹੜਾ ਤੁਹਾਨੂੰ ਬੁਰਾ ਫੀਲ ਹੋਵੇ ਜਾਂ ਬੁਰਾ ਲੱਗੇ, ਤਾਂ ਮੈਨੂੰ ਨਹੀਂ ਲੱਗਦਾ ਪੇਰੈਂਟਸ ਫਿਰ ਤੁਹਾਨੂੰ ਰੋਕਣਗੇ ਕਿਤੇ ਜਾਣ ਤੋਂ। ਉਹ ਤੁਹਾਡੇ ਲਈ ਫਿਕਰਮੰਦ ਹੁੰਦੇ ਨੇ, ਤੁਹਾਨੂੰ ਪਿਆਰ ਕਰਦੇ ਹੁੰਦੇ ਨੇ, ਉਹਨਾਂ ਨੂੰ ਤਾਂ ਉਹ ਰੋਕਾਂ ਟੋਕਾਂ ਲਾਉਂਦੇ ਨੇ ਤੁਹਾਡੇ ਤੇ।
ਤੁਸੀਂ ਇਸ ਤਰ੍ਹਾਂ ਦੇ ਕਰੈਕਟਰਸ ਜ਼ਿਆਦਾ ਕਰਦੇ ਹੋ, ਜਿਵੇਂ ਮਝੈਲ ਦੇ ਵਿੱਚ ਵੀ ਤੇ ਹੁਣ ਇਸ ਫਿਲਮ ਦੇ ਵਿੱਚ ਵੀ, ਤੁਹਾਨੂੰ ਪਸੰਦ ਹੈ ਕਿ ਜਾਂ ਫਿਰ ਜਦੋਂ ਤੁਹਾਨੂੰ ਸਕ੍ਰਿਪਟ ਮਿਲਦੀ ਹੈ ਤਾਂ ਤੁਸੀਂ ਥੋੜਾ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ ਹੋ ਅਜਿਹੇ ਕਰੈਕਟਰਸ ਲਈ?
ਨਹੀਂ, ਮੈਨੂੰ ਆਫਰਸ ਹੀ ਸਟਰੋਂਗ ਕਰੈਕਟਰਸ ਹੁੰਦੇ ਨੇ, ਇਹ ਮੇਰੀ ਖੁਸ਼ਕਿਸਮਤੀ ਹੈ। ਮਤਲਬ ਮੈਨੂੰ ਐ ਨਹੀਂ ਮੈਂ ਕਹਿ ਸਕਦੀ ਕਿ ਮੈਂ ਕਹਾਂ ਕਿ ਮੈਨੂੰ ਇਹੋ ਜਿਹੇ ਕਰੈਕਟਰ ਕਿਉਂ ਮਿਲਦੇ ਨੇ ਜਾਂ ਇਹੋ ਜਿਹੇ ਹੀ ਆਉਂਦੇ ਨੇ। ਮੈਂ ਖੁਸ਼ ਹਾਂ ਕਿ ਮੈਨੂੰ ਇਹੋ ਜਿਹੇ ਕਰੈਕਟਰਸ ਆਉਂਦੇ ਨੇ, ਇਹ ਸਾਰਿਆਂ ਦੀ ਝੋਲੀ ਨਹੀਂ ਪੈਂਦੇ।
daaro ਕਿੰਨੇ ਕੁ ਛਾਪ ਛੱਡੇਗੀ ਇਹ ਦਰਸ਼ਕਾਂ ਦੇ ਦਿਲਾਂ ਤੇ? ਕਿਉਂਕਿ ਅਕਸਰ ਦੇਖਿਆ ਜਾਂਦਾ ਕੋਈ ਵੀ ਵੈਬ ਸੀਰੀਜ਼ ਹੈ, ਫਿਲਮ ਹੈ, ਅਸੀਂ ਰੀਲ ਵੀ ਦੇਖਦੇ ਆ ਜਿਹੜੀ 1 ਮਿੰਟ ਦੀ, ਓਨੀ ਦੇਰ ਤੱਕ ਅਸਰ ਰਹਿੰਦਾ, ਚਲੋ 1 ਘੰਟੇ ਹੋਰ ਰਹਿ ਜਾਂਦਾ ਅਸਰ। daaro ਦਾ ਕਿੰਨਾ ਅਸਰ?
ਇਹ ਤਾਂ ਤੁਸੀਂ ਦੱਸੋਗੇ ਹੁਣ, ਤੁਸੀਂ ਵੇਖੀਏ daaro ਦਾ ਅਸਰ ਤੁਹਾਡੇ ਤੇ ਕਿੰਨਾ ਪਿਆ, ਇਹ ਤੁਸੀਂ ਦੱਸੋ ਪਹਿਲਾਂ।
ਫਿਲਹਾਲ ਤੁਹਾਨੂੰ ਕੀ ਲੱਗਦਾ ਹੈ? ਥੋੜਾ ਪਿਆ ਹੈ ਫਿਲਹਾਲ, ਕਿਉਂਕਿ ਕੁਝ
ਥੋੜਾ ਜੇ ਤੁਸੀਂ ਅੱਗੇ ਵੇਖੋਗੇ ਨਾ ਫੇਰ ਹੀ ਅਗਲੀ ਗੱਲ ਹੋਊਗੀ। ਤੇ ਆਬਵੀਅਸਲੀ ਇਹ ਛਾਪ ਛੱਡੂਗੀ, ਜਿੰਨੀ ਰਾਅ, ਜਿੰਨੀ ਰੀਅਲ ਹੈ, ਔਰ ਜਿਸ ਤਰੀਕੇ ਨਾਲ ਮੀਡੀਆ ਸਾਨੂੰ ਪਿਆਰ ਦੇ ਰਿਹਾ ਹੈ ਜਾਂ ਜਿਸ ਤਰੀਕੇ ਨਾਲ ਅੰਦਰ, ਮੈਨੂੰ ਨਹੀਂ ਲੱਗਦਾ ਇੰਨੀ ਘੰਟੇ ਘੰਟੇ ਦੀ ਪ੍ਰੈਸ ਕਾਨਫਰੰਸ ਕਿਸੇ ਦੀ ਹੁੰਦੀ ਹੈ। ਜਦੋਂ ਅਸੀਂ ਟ੍ਰੇਲਰ ਲਾਂਚ ਕੀਤਾ ਸੀ, ਉਦੋਂ ਵੀ ਅਸੀਂ 2 ਘੰਟੇ ਵਾਂਗੂ ਮੀਡੀਆ ਖੜਾ ਰਿਹਾ, ਹਨਾ? ਤੇ ਅੱਜ ਤਾਂ ਤੁਸੀਂ ਸੋਚੋ ਅਸੀਂ ਸਾਰੇ ਖੜੇ ਸੀ, ਉਹਦੇ ਬਾਵਜੂਦ, ਉਹ ਇਸ ਲਈ ਖੜੇ ਸੀ ਕਿ ਸ਼ਾਇਦ ਜਲਦੀ ਨਿਪਟ ਜੂਗੀ, ਉਹਦੇ ਬਾਵਜੂਦ ਵੀ ਪ੍ਰੈਸ ਕਾਨਫਰੰਸ ਇੰਨੀ ਲੰਬੀ ਚੱਲੀ। ਸੋ ਉਹ ਇਸ ਲਈ ਹੈ ਕਿ ਜੇ ਸਾਰਾ ਮੀਡੀਆ ਵੀ ਸਾਡੇ ਕੰਟੈਂਟ ਨਾਲ ਰਿਲੇਟ ਕਰ ਪਾ ਰਿਹਾ, ਉਹਨਾਂ ਨੂੰ ਇਹ ਲੱਗ ਰਿਹਾ ਕਿ ਯਾਰ ਕੁਝ ਵੱਖ ਹੈ, ਹਨਾ, ਕੁਝ ਵਧੀਆ ਚੀਜ਼ ਹੈ, ਇਸ ਕਰਕੇ ਉੱਥੇ ਉਹ ਖੜੇ ਰਹੇ ਸਾਡੇ ਲਈ। ਤੇ
ਕੁੜੀਆਂ ਨੂੰ ਮੇਕਅਪ ਕਰਨਾ ਬਹੁਤ ਪਸੰਦ ਹੁੰਦਾ, ਪਰ ਇਸ ਫਿਲਮ ਦੇ ਵਿੱਚ ਤੁਸੀਂ ਨਹੀਂ ਜ਼ਿਆਦਾ ਮੇਕਅਪ ਕੀਤਾ, ਨਾ ਦੇ ਬਰਾਬਰ ਹੀ ਹੈ ਨਾ, ਬਿਲਕੁਲ ਨਹੀਂ ਕੀਤਾ। ਤਾਂ ਉਹ ਕੁਝ ਡਿਫਰੈਂਸ ਲੱਗਿਆ ਤੁਹਾਨੂੰ ਸਕਰੀਨ ਤੇ? ਕਿਉਂਕਿ ਇੱਕ ਥਾਟ ਬਣੀ ਹੋਈ ਹੈ ਖਾਸ ਤੌਰ ਤੇ ਕੁੜੀਆਂ ਦੇ ਲਈ ਕਿ ਜੇ ਕੈਮਰੇ ਮੂਹਰੇ ਆਉਣਾ ਹੈ ਤੁਸੀਂ ਮੇਕਅਪ ਕਰਕੇ ਆਉਣਾ।
ਹਾਂ, ਪਰ ਨਹੀਂ, ਕਰੈਕਟਰ ਦੀ ਡਿਮਾਂਡ ਜੇ ਨਹੀਂ ਹੈਗੀ ਤਾਂ ਮੈਂ ਨਹੀਂ ਕਰਦੀ। ਕੁੜੀਆਂ ਤਾਂ ਕਰ ਲੈਂਦੀਆਂ ਨੇ, ਪਰ ਮੈਂ ਨਹੀਂ ਕਰਦੀ ਜੇ ਮੇਰੇ ਕਰੈਕਟਰ ਦੀ ਡਿਮਾਂਡ ਨਹੀਂ ਹੈਗੀ। ਸਾਡੀ ਕਿਸੇ ਵੀ ਐਕਟਰੈਸ ਨੇ ਨਹੀਂ ਕੀਤਾ। ਸਰ ਨੇ ਕਿਹਾ ਸੀ ਨਹੀਂ ਕਰਨਾ, ਤਾਂ ਸਾਡੇ ਕੋਲ ਕੋਈ ਵੀ ਐਸੀ ਐਕਟਰੈਸ ਨਹੀਂ ਸੀ ਜਿਹਨੇ ਕਿਹਾ ਹੋਵੇ ਕਿ ਚੋਰੀਓਂ ਕਰ ਕੁਰ ਲਈਏ। ਨਹੀਂ, ਸਾਰੀਆਂ ਐਕਟਰੈਸਿਸ ਸਾਰੀਆਂ ਸਾਡੀਆਂ ਬਹੁਤ ਜ਼ਿਆਦਾ ਡੈਡੀਕੇਟ ਸੀਗੀਆਂ ਕੰਮ ਨੂੰ ਲੈ ਕੇ।
ਜਦੋਂ ਅਸੀਂ ਵੈਬ ਸੀਰੀਜ਼ ਨੂੰ ਪੰਜਾਬ ਨਾਲ, ਰਿਐਲਿਟੀ ਨਾਲ ਰਿਲੇਟ ਕਰਦੇ ਹਾਂ, ਕਿਉਂਕਿ ਪੰਜਾਬ ਵਿੱਚ ਇੱਕ ਸਮਾਂ ਸੀ ਸੈਕਸ ਰੇਸ਼ੀਓ ਬਹੁਤ ਘੱਟ ਹੁੰਦਾ ਸੀ, ਕੁੜੀਆਂ ਤੇ ਬਹੁਤ ਤਸ਼ੱਦਦ ਵੀ ਹੋਇਆ ਇੱਕ ਸਮੇਂ ਤੇ, ਪਰ ਕੁੜੀਆਂ ਸਟਰੋਂਗ ਹੋ ਕੇ ਨਿਕਲੀਆਂ ਵੀ ਨੇ, ਤੇ ਉਸ ਨਾਲ ਕਿਵੇਂ ਤੁਸੀਂ ਰਿਲੇਟ ਕਰਦੇ ਹੋ? ਪੰਜਾਬ ਵਿੱਚ ਜਿਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ, ਸ਼ਰੀਕੇਬਾਜ਼ੀ ਹੈ ਪੰਜਾਬ
ਨਹੀਂ, ਫੀਮੇਲਸ ਵੈਸੇ ਹੀ ਬੰਦਿਆਂ ਨਾਲੋਂ ਜ਼ਿਆਦਾ ਸਟਰੋਂਗ ਨੇ, ਮੈਂ ਇਹ ਮੰਨਦੀ ਹਾਂ। ਪਰਮਾਤਮਾ ਨੇ ਵੱਧ ਪੇਸ਼ੈਂਸ, ਔਰ ਜਦੋਂ ਵਾਹਿਗੁਰੂ ਨੇ ਇੱਕ, ਜਿਵੇਂ ਆਪਾਂ ਕਹੀਏ ਕਿ ਔਰਤ ਇੱਕ ਬੱਚੇ ਨੂੰ ਜਨਮ ਦੇ ਦਿੰਦੀ ਹੈ, ਜੇ ਪਰਮਾਤਮਾ ਨੇ ਔਰਤ ਦੇ ਹਿੱਸੇ ਲਾਇਆ ਨਾ, ਤਾਂ ਕੁਛ ਸੋਚ ਕੇ ਹੀ ਲਾਇਆ ਕਿ ਇਹ ਵੱਧ ਸਹਿ ਵੀ ਸਕਦੀ ਹੈ ਔਰ ਵੱਧ ਪਾਵਰਫੁੱਲ ਵੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਔਰਤਾਂ ਸਾਰੀਆਂ ਹੀ ਜ਼ਬਰਦਸਤ ਹੁੰਦੀਆਂ ਨੇ, ਕੋਈ ਵੀ ਆਪਾਂ ਐ ਨਹੀਂ ਕਹਿ ਸਕਦੇ, ਸਭ ਦਾ ਤਰੀਕਾ ਆਪਣਾ ਆਪਣਾ ਹੁੰਦਾ।
ਸੈੱਟ ਤੇ ਕਿਹੋ ਜਿਹਾ ਐਕਸਪੀਰੀਅੰਸ ਸੀ? ਤੁਹਾਡੇ ਹੱਥ ਵਿੱਚ ਦਰਾੜ ਜਿਵੇਂ ਨਜ਼ਰ ਆ ਰਿਹਾ। ਅਕਸਰ ਕਿਹਾ ਜਾਂਦਾ ਹੈ ਕਿ ਪ੍ਰਮੋਸ਼ਨ ਹੋ ਰਹੀ ਹੈ ਇਸ ਤਰ੍ਹਾਂ ਹੀ ਹਥਿਆਰਾਂ ਦੀ, ਇਹ ਜੋ ਪੋਸਟਰ ਵੀ ਹੈ ਇਸ ਦੇ ਵਿੱਚ ਵੀ ਰਿਵਾਲਵਰ ਹੈ ਜਿਵੇਂ ਤੁਹਾਡੇ ਹੱਥ ਵਿੱਚ।
ਬਾਕੀ ਫਿਲਮਾਂ 'ਚ ਵੀ ਆਉਂਦਾ, ਇੱਥੇ ਤਾਂ ਜ਼ਰੂਰਤ ਸੀ, ਉਸ ਕਿਰਦਾਰ ਦੀ ਜ਼ਰੂਰਤ ਹੈ, ਸਾਰੇ ਕਿਤੇ ਹੀ ਆਉਂਦਾ ਜਿੱਥੇ ਜ਼ਰੂਰਤ ਹੁੰਦੀ ਆ। ਔਰ ਪ੍ਰਮੋਟ ਕਰਨ ਵਾਲੀ ਤਾਂ ਐਸੀ ਕੋਈ ਗੱਲ ਨਹੀਂ ਹੈਗੀ। ਮੈਨੂੰ ਨਹੀਂ ਲੱਗਦਾ ਕਿ ਅਸੀਂ ਫਿਲਮਾਂ ਦੇਖ ਕੇ ਕੁਝ ਸਿੱਖਦੇ ਹਾਂ, ਔਰ ਨਾ ਹੀ ਫਿਲਮਾਂ ਦਾ ਇਹ ਮੋਟਿਵ ਹੈ ਕਿ ਫਿਲਮਾਂ ਤੁਹਾਨੂੰ ਸਿਖਾਉਣ। ਫਿਲਮਾਂ ਐਂਟਰਟੇਨਮੈਂਟ ਲਈ ਬਣਦੀਆਂ ਨੇ, ਹਰ ਚੀਜ਼ ਐਂਟਰਟੇਨਮੈਂਟ ਲਈ ਹੁੰਦੀ ਆ। ਔਰ ਜੇ ਅਸੀਂ ਸਿੱਖਣਾ ਹੋਵੇ ਤਾਂ ਅਸੀਂ ਕਿੰਨਾ ਕੁਝ ਸਿੱਖ ਸਕਦੇ ਹਾਂ, ਹੈ ਨਾ। ਅਸੀਂ ਗੁਰਦੁਆਰਿਆਂ 'ਚ ਵੀ ਜਾਂਦੇ ਹਾਂ, ਅਸੀਂ ਹੈ ਨਾ ਸੁਣਦੇ ਹਾਂ, ਵਿਦਵਾਨਾਂ ਦੀਆਂ ਗੱਲਾਂ ਸੁਣਦੇ ਹਾਂ, ਪਰ ਜੇ ਨਹੀਂ ਸਿੱਖਣਾ ਤਾਂ ਫਿਰ ਨਹੀਂ ਸਿੱਖਦੇ। ਇੱਕ ਕਹਿ ਦਿੰਦੇ ਆ ਕਿ ਫਿਲਮ ਨੇ ਕੀ ਸਿਖਾਇਆ, ਹੈ ਨਾ, ਤੇ ਬਥੇਰੀਆਂ ਚੰਗੀਆਂ ਗੱਲਾਂ ਵੀ ਹੁੰਦੀਆਂ, ਸਿੱਖਦੇ ਤਾਂ ਹੈ ਨਹੀਂ। ਸੋ ਐਂਟਰਟੇਨਮੈਂਟ ਦਾ ਸਾਧਨ ਆ, ਉਹਨੂੰ ਐਂਟਰਟੇਨਮੈਂਟ ਦੇ ਤਰੀਕੇ ਨਾਲ ਹੀ ਵੇਖਿਆ ਜਾਵੇ।
ਸਿੱਖਣੀ ਚਾਹੀਦੀ ਕੁਝ ਕੇਬਲ ਵਨ ਦੇ ਲਈ ਕੀ ਕਹੋਗੇ, ਇਹ ਜਿਹਾ ਪਲੇਟਫਾਰਮ ਜੋ ਪੰਜਾਬ ਦੀਆਂ ਕਹਾਣੀਆਂ ਨੂੰ ਹੋਰ ਦੇਸ਼ਾਂ ਵਿੱਚ ਲੈ ਕੇ ਜਾ ਰਿਹਾ ਹੈ? ਕੋਰੀਅਨ ਡਰਾਮਾ ਜਿਵੇਂ ਬਹੁਤ ਫੇਮਸ ਹੋ ਰਿਹਾ ਅੱਜ ਦੇ ਸਮੇਂ ਵਿੱਚ ਇੰਡੀਆ ਵਿੱਚ, ਤੇ ਹੁਣ ਕੇਬਲ ਵਨ ਰਾਹੀਂ ਇੱਕ ਤਾਂ 11 ਲੈਂਗੁਏਜਿਸ ਵਿੱਚ ਫਿਲਮ ਆ ਰਹੀ ਹੈ, ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਤਰ੍ਹਾਂ ਦਾ ਕੰਟੈਂਟ ਹੈ। ਕੀ
ਜੀ, ਇਹ ਬਹੁਤ ਵਧੀਆ ਗੱਲ ਹੈ ਕੇਬਲ ਵਨ ਦੀ ਕਿ ਉਹਨਾਂ ਨੇ ਜਿਵੇਂ daaro ਵੀ 6 ਲੈਂਗੁਏਜਿਸ ਦੇ ਵਿੱਚ ਆ। ਅਸੀਂ ਜਿਵੇਂ ਹੋਰ ਸਿਨੇਮਾ ਵੇਖਦੇ ਹਾਂ ਜਾਂ ਹੈ ਨਾ ਕੋਰੀਅਨ ਫਿਲਮਾਂ ਵੇਖਦੇ ਹਾਂ, ਜਾਂ ਅਸੀਂ ਇਸ ਲਈ ਵੇਖ ਪਾਉਂਦੇ ਹਾਂ ਕਿਉਂਕਿ ਉਹ ਸਾਡੀ ਲੈਂਗੁਏਜ 'ਚ ਡੱਬ ਹੁੰਦੀਆਂ ਨੇ, ਜਾਂ ਸਾਊਥ ਦੀਆਂ ਫਿਲਮਾਂ ਵੇਖਦੇ ਹਾਂ। ਤਾਂ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਿਨੇਮਾ, ਸਾਡੀਆਂ ਜਿਹੜੀਆਂ ਕਹਾਣੀਆਂ, ਸਾਡਾ ਜਿਹੜਾ ਕੰਟੈਂਟ, ਇਹ ਹੋਰ ਲੋਕਾਂ ਤੱਕ ਤਾਂ ਹੀ ਪਹੁੰਚੂਗਾ ਜੇ ਉਹਨਾਂ ਦੀ ਲੈਂਗੁਏਜ ਦੇ ਵਿੱਚ ਡੱਬ ਹੋਊਗਾ, ਹੈ ਨਾ। ਸੋ ਇਹ ਇੱਦਾਂ ਸਿਨੇਮਾ ਗਰੋ ਕਰੂਗਾ। ਸੋ ਇਹ ਬਹੁਤ ਚੰਗੀ ਗੱਲ ਆ ਕੇਬਲ ਵਨ ਦੀ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ, ਔਰ ਇਹ ਬਹੁਤ ਵੱਡੀ ਸੋਚ ਹੈ।
ਕੁੜੀਆਂ ਲਈ ਕੀ ਐਡਵਾਈਸ ਕਰੋਗੇ?
ਕੁਛ ਨਹੀਂ, ਸਟਰੋਂਗ ਰਹੋ, ਕੁੜੀਆਂ ਵੈਸੇ ਹੀ ਬਹੁਤ ਸਟਰੋਂਗ ਹੁੰਦੀਆਂ ਨੇ। ਬਸ ਉਹ ਕਰੋ ਜੋ ਸਹੀ ਹੈ। ਕਈ ਵਾਰੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਕਈ ਵਾਰੀ ਨਾ ਜੋ ਸਾਨੂੰ ਆਪ ਨੂੰ ਸਹੀ ਲੱਗਦਾ ਹੁੰਦਾ, ਉਹ ਕਈ ਵਾਰੀ ਹੁੰਦਾ ਨਹੀਂ, ਤਾਂ ਕਿਸੇ ਦੀ ਸਲਾਹ ਲੈ ਲੈਣੀ ਚਾਹੀਦੀ ਹੈ ਆਪਦੇ ਕਿਸੇ ਵੱਡੇ ਦੀ, ਮਾਂ ਪਿਓ ਦੀ, ਹੈ ਨਾ, ਕੋਈ ਵੱਡਾ ਅਸੀਂ ਕਿਸੇ ਸਿਆਣੇ ਨੂੰ ਜਾਣਦੇ ਹਾਂ, ਉਹਨੂੰ ਪੁੱਛ ਸਕਦੇ ਹਾਂ। ਤਾਂ ਬਸ ਇਹ ਹੈ ਕਿ ਕਿਸੇ ਦੀ ਰਹਿਨੁਮਾਈ ਹੇਠ ਕਿਸੇ ਸਿਆਣੇ ਬੰਦੇ ਦੀ ਤੁਸੀਂ ਗੱਲ ਪੁੱਛ ਕੇ ਕਰ ਲਓ, ਬਸ।
ਆਖਰ ਵਿੱਚ kul sidhu ਦੇ ਕਿਹੜੇ ਨਵੇਂ ਪ੍ਰੋਜੈਕਟਸ ਆ ਰਹੇ ਹੈ, ਹੋਰ ਕਿਹੜੇ ਸਟਰੋਂਗ ਕੈਰੈਕਟਰਸ ਵਿੱਚ kul sidhu ਨਜ਼ਰ ਆਉਣਗੇ?
ਰਾਜਧਾਨੀ, ਸੁੱਖਾ ਰੇਡਰ, ਮਕੋਕਾ, ਇਹ ਸਾਰੇ ਕੇਬਲ ਵਨ ਤੇ ਆ ਰਹੇ ਆ। ਮੈਂ ਸਾਰੇ ਕੇਬਲ ਵਨ ਦੇ <laughs> ਕੇਬਲ ਵਨ ਦੇ।
ਸਾਰੇ ਪੰਜਾਬ ਦੇ ਮੁੱਦੇ ਵੀ ਹੈ।
ਹਾਂ, ਬਿਲਕੁਲ ਬਿਲਕੁਲ।
ਬਹੁਤ ਸ਼ੁਕਰੀਆ kul sidhu ਜੀ ਤੁਹਾਡੇ ਸਾਡੇ ਨਾਲ ਗੱਲ ਕਰਨ ਦੇ ਲਈ। ਤਾਂ ਇਹ ਸਨ kul sidhu ਜੋ ਮੁੱਖ ਕਿਰਦਾਰ ਨਿਭਾ ਰਹੇ ਨੇ daaro ਵਿੱਚ, ਤੇ ਕੇਬਲ ਵਨ ਤੇ ਤੁਹਾਨੂੰ daaro ਕਿਉਂ ਦੇਖਣੀ ਚਾਹੀਦੀ, ਇਹ ਅਸੀਂ ਵੀ ਤੁਹਾਨੂੰ ਇਹੀ ਕਹਾਂਗੇ ਕਿਉਂਕਿ ਵੂਮਨ ਐਮਪਾਵਰਮੈਂਟ ਤੇ ਆਧਾਰਿਤ ਹੈ ਤੇ ਅੱਜ ਦੇ ਸਮੇਂ ਵਿੱਚ ਇੱਕ ਔਰਤ ਨੂੰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।